ਪਿਛਲੇ ਦਿਨੀਂ ਸੁਪਰੀਮ ਕੋਰਟ ਤੋਂ ਆਏ ਇੱਕ ਫੈਸਲੇ ਉਪਰੰਤ ਫਿਰ ਤੋਂ ਬਹਿਸ ਛਿੜ ਗਈ ਕਿ ਅਸੀਂ ਰਿਕਾਰਡਿੰਗ ਕਰ ਸਕਦੇ ਹਾਂ ਜਾਂ ਨਹੀਂ ਰਿਕਾਰਡਿੰਗ ਕਾਲ ਦੀ। ਦਰਅਸਲ ਕੀ ਆ ਕਿ ਇਹ ਇੱਕ ਫੈਮਿਲੀ ਮੈਟਰ ਸੀਗਾ ਜਿਹੜਾ ਬਠਿੰਡੇ ਤੋਂ ਸਟਾਰਟ ਹੋਇਆ ਸੀਗਾ, ਫਿਰ ਸੁਪਰੀਮ ਕੋਰਟ ਤੱਕ ਗਿਆ ਤੇ ਉਹਦੇ ਵਿੱਚ ਮਸਲਾ ਜਿਹੜਾ ਸੀਗਾ ਕਿ ਪਤੀ ਨੇ ਕੁਝ ਰਿਕਾਰਡਿੰਗਸ ਪੇਸ਼ ਕੀਤੀਆਂ ਸੀ, ਕਿਉਂਕਿ ਪਤਨੀ ਨੇ ਉਹਦੇ ਉੱਤੇ ਦੋਸ਼ ਲਾਇਆ ਸੀਗਾ। ਤਾਂ ਸੁਪਰੀਮ ਕੋਰਟ ਨੇ ਫਿਰ ਇਹਦੇ ਤੇ ਟਿੱਪਣੀ ਕੀਤੀ ਸੀ ਕਿ ਸਾਨੂੰ ਨਹੀਂ ਲੱਗਦਾ ਕਿ ਇਹੋ ਜਿਹਾ ਤਰਕ ਮੰਨਣ ਯੋਗ ਆ। ਕਿਹੜਾ ਤਰਕ? ਕਿ ਬਈ ਜਦੋਂ ਤੁਸੀਂ ਕਾਲ ਰਿਕਾਰਡਿੰਗ ਕਿਸੇ ਦੀ ਕਰਦੇ ਹੋ ਤਾਂ ਉਹ ਨਿੱਜਤਾ ਦਾ ਹਨਨ ਆ। ਸੁਪਰੀਮ ਕੋਰਟ ਨੇ ਹੀ ਨਿੱਜਤਾ ਨੂੰ ਫੰਡਾਮੈਂਟਲ ਕਰਾਰ ਦਿੱਤਾ ਹੈ। ਤਾਂ ਸੁਪਰੀਮ ਕੋਰਟ ਨੇ ਕਿਹਾ ਕਿ ਸਾਨੂੰ ਨਹੀਂ ਲੱਗਦਾ ਕਿ ਇਹੋ ਜਿਹਾ ਤਰਕ ਇੱਥੇ ਮੰਨਣ ਯੋਗ ਆ। ਕਿਉਂ? ਕਿਉਂਕਿ ਜੇਕਰ ਸ਼ਾਦੀ ਦੇ ਵਿੱਚ ਇਹ ਨੌਬਤ ਆ ਹੀ ਗਈ ਹੈ ਰਿਕਾਰਡਿੰਗਾਂ ਤੱਕ, ਤੇ ਇਹ ਆਪਣੇ ਆਪ ਦੇ ਵਿੱਚ ਟੁੱਟੇ ਹੋਏ, ਤਰੇੜੇ ਹੋਏ, ਤਿੜਕੇ ਹੋਏ ਰਿਸ਼ਤੇ ਦਾ ਲੱਛਣ ਆ। ਤਾਂ ਖੈਰ, ਉਸ ਤੋਂ ਬਾਅਦ ਫਿਰ ਇੱਕ ਬਹਿਸ ਖੁੱਲ੍ਹ ਗਈ ਕਿ ਕੀ ਹੁਣ ਕਾਲ ਰਿਕਾਰਡਿੰਗਸ ਜਾਇਜ਼ ਨੇ, ਵਾਜਬ ਨੇ, ਜਿਵੇਂ ਮਰਜ਼ੀ ਇਹਨਾਂ ਨੂੰ ਵਾਇਰਲ ਕੀਤਾ ਜਾ ਸਕਦਾ ਹੈ। ਪਰ ਮੈਂ ਤੁਹਾਡੀ ਦ੍ਰਿਸ਼ਟੀਗੋਚਰ ਤੱਥ ਰੱਖ ਦੇਵਾਂ ਕਿ ਜੋ ਭਾਰਤੀ ਨਿਆਂ ਸੰਹਿਤਾ ਆ, ਜਿਸ ਨੂੰ ਆਪਾਂ BNS ਬੋਲਦੇ ਹਾਂ, ਨਵੇਂ ਕਾਨੂੰਨ ਕਹਿ ਲਓ, ਤਾਂ ਇਹਦੀ ਧਾਰਾ 356, 357 ਤੇ ਇਸ ਤੋਂ ਇਲਾਵਾ IT act ਦੀ ਧਾਰਾ 66E ਇਸ ਗੱਲ ਨੂੰ ਪਾਬੰਦ ਕਰਦੇ ਆ। ਯਾਨੀ ਵਿਦਆਊਟ ਕਿਸੇ ਦੀ ਪਰਮਿਸ਼ਨ ਤੁਸੀਂ ਕਾਲ ਰਿਕਾਰਡਿੰਗ ਨਹੀਂ ਕਰ ਸਕਦੇ। ਅਜਿਹਾ ਕਰਨਾ ਇਹ ਵੀ ਅਪਰਾਧ ਹੈ, ਇਸ ਨੂੰ ਫੈਲਾਉਣਾ ਇਹ ਵੀ ਅਪਰਾਧ ਹੈ। ਹਾਂ, ਕਿਸੇ ਦੇ ਕੰਸੈਂਟ ਦੇ ਨਾਲ, ਕਿਸੇ ਦੀ ਸਹਿਮਤੀ ਦੇ ਨਾਲ, ਜਿਵੇਂ ਅਸੀਂ ਕਈ ਵਾਰ ਕਿਸੇ ਅਫਸਰ ਦੇ ਨਾਲ ਗੱਲ ਕਰਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਕਿ ਜੀ ਅਸੀਂ ਤੁਹਾਡਾ ਪੱਖ ਲੈ ਰਹੇ ਹਾਂ, ਤਾਂ ਉਹ ਪੱਖ ਉਹਨਾਂ ਦੀ ਪਰਮਿਸ਼ਨ ਦੇ ਨਾਲ ਰਿਕਾਰਡ ਕਰ ਲਿਆ ਜਾਂਦਾ ਹੈ ਕਈ ਵਾਰੀ। ਤਾਂ ਫਿਰ ਉਹ ਕਈ ਵਾਰ ਤੁਸੀਂ ਦੇਖਿਆ ਹੋਣਾ ਚੈਨਲਾਂ ਤੇ ਚਲਾਇਆ ਵੀ ਜਾਂਦਾ ਹੈ। ਤਾਂ ਗੱਲ ਇਹ ਆ ਕਿ ਜੇਕਰ ਤੁਸੀਂ ਅਜਿਹਾ ਕਰਦੇ ਹੋ, ਜਾਂ ਅੱਜ ਕੱਲ੍ਹ ਤੇ ਕੁਝ ਲੋਕ ਆਦਤਨ ਕਰਦੇ ਆ, ਕਿਉਂਕਿ ਸਿਆਸਤ ਤੋਂ ਲੈ ਕੇ ਸਮਾਜ ਤੱਕ ਰਿਕਾਰਡਿੰਗਾਂ ਦੀ ਅੱਜ ਕੱਲ੍ਹ ਭਰਮਾਰ ਹੈ, ਤਾਂ ਜੇਕਰ ਅਜਿਹਾ ਕਰਦਾ ਕੋਈ ਫੜਿਆ ਜਾਂਦਾ ਹੈ, ਅਦਾਲਤ ਦੇ ਵਿੱਚ ਦੋਸ਼ ਸਿੱਧੀ ਹੋ ਜਾਂਦੀ ਹੈ, ਤਾਂ ਇਹਦੇ ਵਿੱਚ 3 ਸਾਲ ਤੱਕ ਦੀ ਕੈਦ ਦਾ ਪ੍ਰਬੰਧ ਹੈ। ਸੋ ਇਹ ਆਪਣੇ ਆਪ ਦੇ ਵਿੱਚ ਵੇਖਣ ਯੋਗ ਗੱਲ ਆ। ਅੱਛਾ, ਇਹਦੇ ਵਿੱਚ ਕੁਝ ਚੀਜ਼ਾਂ ਹੈਗੀਆਂ ਵੀ ਆ, ਅਪਵਾਦ ਵੀ ਆ, ਮਤਲਬ ਕਿ ਜਿਵੇਂ ਖਾਸ ਤੌਰ ਤੇ ਆਪਾਂ ਦੇਖਦੇ ਹਾਂ ਕਿ ਕੋਈ ਕਿਸੇ ਨੂੰ ਟਰੈਪ 'ਚ ਫਸਾਉਂਦਾ ਹੈ ਜਾਂ ਮਤਲਬ ਉਸ ਨੂੰ ਉਜਾਗਰ ਕਰਨ ਤੋਂ ਇਲਾਵਾ ਆਪਾਂ ਕਈ ਵਾਰ ਇਹ ਵੇਖਦੇ ਹਾਂ ਕਿ ਯਾਰ, ਫਲਾਣਾ ਬੰਦਾ ਰਿਸ਼ਵਤ ਮੰਗਦਾ, ਉਸ ਨੂੰ ਰਿਕਾਰਡ ਕਰ ਲਿਆ ਜਾਵੇ। ਇਹ ਚੀਜ਼ਾਂ ਅਪਵਾਦ ਨੇ, ਮਤਲਬ ਕਿ ਇਹ ਚੀਜ਼ਾਂ ਅਪਵਾਦ ਆ, ਇਹਦੇ ਵਿੱਚ ਛੋਟ ਆ। ਜੇ ਕਿਸੇ ਨੇ ਸਮਝਣਾ ਹੋਵੇ ਤੇ ਇਸ ਨੂੰ ਬਰੀਕੀ ਨਾਲ ਪੜ੍ਹ ਕੇ, ਸਮਝ ਕੇ ਤੁਸੀਂ ਆਪਣੀ ਬੁੱਧੀ ਆਪ ਡਿਵੈਲਪ ਕਰ ਸਕਦੇ ਹੋ। ਸੋ ਮੇਰਾ ਦੱਸਣ ਦਾ ਮਕਸਦ ਇੰਨਾ ਸੀਗਾ ਕਿ ਉਸ ਖਬਰ ਨੇ ਕਾਫੀ ਚਰਚਾ ਫੜੀ ਸੀ, ਪਰ ਉਸ ਇੱਕ ਫੈਸਲੇ ਦੇ ਨਾਲ ਇਹ ਨਹੀਂ ਹੈ ਕਿ ਜਿਹੜਾ ਇਹ ਸਾਰਾ ਕਾਨੂੰਨ ਹੈ, ਇਹ ਸਾਰਾ ਖਾਕਾ ਹੈ, ਉਹ ਰੱਦ ਹੋ ਜਾਂਦਾ ਹੈ। ਸੋ ਧਿਆਨ ਰੱਖਣਾ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।